ਜਿਹੜੇ ਵੀ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਵੀਰ ਆਏ ਨੇ, ਪਹਿਲਾਂ ਉਹ ਦੱਬ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਕੌਮੀ ਇਨਸਾਫ ਮੋਰਚੇ 'ਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਉਹਦੀ ਤਾਲਮੇਲ ਕਮੇਟੀ ਸ਼ਾਮਲ ਹਾਂ। ਉਹਦਾ ਜਿਹੜਾ ਛੋਟਾ ਗਰੁੱਪ ਬਣਾਇਆ ਹੋਇਆ, ਉਹਦੇ ਫੈਸਲਿਆਂ ਨੂੰ ਲਾਗੂ ਕਰਨ ਵਾਸਤੇ ਉਹਦੇ 'ਚ ਸ਼ਾਮਲ ਹਾਂ। ਉਹਦੇ ਵੱਲੋਂ ਤੁਹਾਨੂੰ ਜਾਣਕਾਰੀ ਦੇ ਰਿਹਾ ਕਿ ਅੱਜ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਵਿੱਚ ਕਿਤੇ ਐਡੇ ਪ੍ਰੋਗਰਾਮ, ਕਿਤੇ ਤੋਂ ਵੱਡੇ ਪ੍ਰੋਗਰਾਮ, ਅੱਜ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਰੋਸ ਮਾਰਚ ਕੱਢੇ ਜਾ ਰਹੇ ਨੇ। ਔਰ ਰੋਸ ਮਾਰਚ ਦੇ ਨਾਲ ਨਾਲ ਤੁਹਾਨੂੰ ਯਾਦ ਹੋਊਗਾ, ਮਈ ਦੇ ਮਹੀਨੇ ਦੇ ਵਿੱਚ ਆਪਾਂ ਨੇ ਐਸਡੀਐਮ ਰਾਹੀਂ ਗਵਰਨਰ ਅਤੇ ਰਾਸ਼ਟਰਪਤੀ ਨੂੰ ਆਪਣੇ ਚੇਤਾਵਨੀ ਪੱਤਰ ਭੇਜੇ ਸੀ। ਇਸੇ ਲਈ ਅੱਜ ਆਪਾਂ ਕੋਈ ਮੰਗ ਪੱਤਰ ਨਹੀਂ ਦੇ ਰਹੇ। ਅੱਜ ਆਪਾਂ ਉਹ ਚੇਤਾਵਨੀ ਪੱਤਰ ਦੇ ਗੁੱਸੇ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਪੁਤਲੇ ਸਾੜ ਰਹੇ ਹਾਂ। ਸਾਨੂੰ ਕੁਝ ਲੋਕਾਂ ਨੇ ਪੁੱਛਿਆ ਵੀ ਕੀ, ਯਾਰ ਸਾਈਡ ਤੇ ਹੋ ਜਾਓ ਮਾੜਾ ਜਿਹਾ ਗੁਰੂ ਜੀ, ਕਿ ਕੀ ਅੱਜ ਕੋਈ ਮੰਗ ਪੱਤਰ ਦੇਣਾ? ਅਸੀਂ ਕਿਹਾ ਵੀ ਨਹੀਂ, ਮੰਗ ਪੱਤਰ ਅਸੀਂ ਬੜੇ ਦੇ ਚੁੱਕੇ ਹਾਂ। ਹੁਣ ਅੱਜ ਅਸੀਂ ਉਹਨਾਂ ਨੂੰ ਸਾੜਨਾ, ਅੱਜ ਉਹਨਾਂ ਦਾ ਸਿਆਪਾ ਕਰਨਾ। ਇਸ ਕਰਕੇ ਲੜਾਈ ਹੈ ਜਿਹੜੀ ਗੰਭੀਰ ਤੇ ਤੇਜ਼ ਤੇ ਵਿਸ਼ਾਲ ਤੇ ਵੱਡੀ ਹੋਣ ਜਾ ਰਹੀ ਹੈ। ਇੱਕ ਗੱਲ। ਅਗਲੀ ਗੱਲ, ਮੈਂ ਅੱਜ ਦੀ ਤੁਹਾਡੀ ਕਾਨਫਰੰਸ 'ਚ ਕਿਸਾਨ ਆਗੂ ਹੋ ਕੇ ਇੱਕ ਮਤਾ ਰੱਖਣਾ ਚਾਹੁੰਦਾ। ਉਹ ਮਤਾ ਦੋ ਰੱਖਣਾ ਚਾਹੁੰਦਾ। ਪਹਿਲਾ ਮਤਾ ਕਿ 15 ਅਗਸਤ ਨੂੰ ਵੱਡਾ ਇਕੱਠ ਕੀਤਾ ਜਾ ਰਿਹਾ ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਇਸ ਕੌਮੀ ਇਨਸਾਫ ਮੋਰਚੇ ਦੇ ਵੱਲੋਂ, ਜਿੱਥੇ ਕੌਮੀ ਇਨਸਾਫ ਮੋਰਚੇ ਦਾ ਪਿਛਲੇ 2.5 ਸਾਲਾਂ ਤੋਂ ਮੋਰਚਾ ਚੱਲ ਰਿਹਾ ਹੈ। ਇਹਦੇ ਵਿੱਚ ਸਾਰੀ ਸੰਗਤ ਨੇ ਪਹੁੰਚਣਾ, ਵੱਧ ਤੋਂ ਵੱਧ ਪਹੁੰਚਣਾ। ਤਾਂ ਮੈਂ ਤੁਹਾਡੇ ਤੋਂ ਇਹ ਗੱਲ ਸਹਿਮਤੀ ਲੈਣਾ ਚਾਹੁੰਦਾ, ਜੈਕਾਰਿਆਂ ਦੀ ਗੂੰਜ ਦੇ ਵਿੱਚ ਸਹਿਮਤੀ ਦਿਓ ਕਿ ਵੱਡੀ ਗਿਣਤੀ 'ਚ ਉੱਥੇ ਤੁਸੀਂ ਪਹੁੰਚੋਗੇ, ਤਾਂ ਜੋ ਮੋਹਾਲੀ ਦੇ ਬਾਰਡਰ ਦੇ ਉੱਤੇ, ਚੰਡੀਗੜ੍ਹ ਦੇ ਉੱਤੇ 15 ਅਗਸਤ ਨੂੰ ਪਤਾ ਲੱਗ ਜਾਏ ਸਰਕਾਰਾਂ ਨੂੰ ਕਿ ਪੰਜਾਬ ਦੀ ਜਨਤਾ, ਖਾਸ ਕਰਕੇ ਸਿੱਖ ਭਾਈਚਾਰਾ ਨਾਰਾਜ਼ ਹੈ, ਗੁੱਸੇ 'ਚ ਹੈ। ਉਹਨਾਂ ਦੀਆਂ ਬੇਅਦਬੀਆਂ ਰੋਕੋ, ਕਾਨੂੰਨ ਬਣਾਓ ਤੇ ਨਾਲ ਸਾਡੇ ਧਾਰਮਿਕ ਗ੍ਰੰਥਾਂ ਦੀਆਂ ਤੇ ਨਾਲ ਬੰਦੀ ਸਿੰਘਾਂ ਨੂੰ ਰਿਹਾ ਕਰੋ।
ਬੋਲੇ ਸੋ ਨਿਹਾਲ।
ਦੂਸਰੀ ਗੱਲ, ਮੈਂ ਇਹਦੇ ਵਿੱਚ ਕੁਝ ਦਿਨਾਂ ਤੋਂ ਆਲੇ ਦੁਆਲੇ ਗੱਲ ਕੀਤੀ ਹੈ। ਲੋਕਾਂ ਵੱਲੋਂ ਮੰਗ ਆ ਰਹੀ ਹੈ ਵੀ ਜੇ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੋਪੜ ਜ਼ਿਲ੍ਹਾ, ਜਿਹੜੇ ਮੋਹਾਲੀ ਦੇ ਨਾਲ ਲੱਗਦੇ ਨੇ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਨੇ, ਅਗਰ ਉੱਥੋਂ ਦੇ ਵੱਡੇ ਪਿੰਡਾਂ ਵਿੱਚ, ਜਿਵੇਂ ਬਲਬੇੜਾ ਹੈ, ਚਨਾਰਥਲ ਹੈ, ਡਕਾਲਾ ਹੈ, ਵੱਡੇ ਪਿੰਡਾਂ 'ਚ, ਵੱਡੇ ਇਹਨਾਂ ਜ਼ਿਲ੍ਹਿਆਂ ਦੇ ਅਗਰ ਕੋਈ ਸੰਸਥਾਵਾਂ ਅਗਰ ਕੋਈ ਸ਼ਖਸੀਅਤਾਂ, ਭਾਵੇਂ ਉਹ ਬਾਪੂ ਜੀ ਹੁਣੀ ਐਸਜੀਪੀਸੀ ਨੂੰ ਕਹਿਣ, ਅਗਰ ਬੱਸਾਂ ਦਾ ਉਸ ਦਿਨ ਇੰਤਜ਼ਾਮ ਹੋ ਜੇ, ਪਿੰਡਾਂ 'ਚ ਬੱਸਾਂ ਲੱਗ ਜਾਣ ਸਵੇਰੇ ਜਾਂ ਸ਼ਾਮ ਨੂੰ, ਤਾਂ ਮੈਂ ਦਾਅਵੇ ਨਾਲ ਕਹਿਣਾ ਕਿ ਲੱਖਾਂ ਲੋਕ ਨੇ ਜਿਹੜੇ ਮੋਰਚੇ ਦੇ ਵਿੱਚ ਪਹੁੰਚਣਗੇ। ਇਹਦੇ ਵਾਸਤੇ ਕੌਮੀ ਇਨਸਾਫ ਮੋਰਚੇ 'ਚ ਮੈਂ ਵੀ ਰੱਖਿਆ ਉੱਥੇ ਏਜੰਡਾ। ਬਾਕੀ ਤੁਹਾਡੇ ਸਾਹਮਣੇ ਮੈਂ ਅਪੀਲ ਕਰਦਾ ਕਿ ਅਗਰ ਕੋਈ ਸੰਸਥਾਵਾਂ ਤੁਹਾਡੇ ਇਲਾਕੇ 'ਚ ਹੈਗੀਆਂ ਨੇ ਜਿਹੜੀਆਂ ਬੱਸਾਂ ਦੇ ਸਕਦੀਆਂ ਨੇ, ਉਹਨਾਂ ਨੂੰ ਅਪੀਲ ਕਰੀਏ, ਉਹਨਾਂ ਨੂੰ ਰਿਕੁਐਸਟ ਕਰੀਏ ਕਿ ਉਸ ਦਿਨ ਬੱਸਾਂ ਦੇਣ। ਦੂਜਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਪੰਜਾਬ ਸਰਕਾਰ 65,000 ਏਕੜ ਕਿਸਾਨਾਂ ਦਾ ਲੈਂਡ ਪੂਲਿੰਗ ਪਾਲਿਸੀ ਹੇਠ ਲੈ ਕੇ ਕਿਸਾਨਾਂ ਨੂੰ ਬੇਜ਼ਮੀਨੇ ਕਰਨ ਜਾ ਰਹੀ ਹੈ, ਖੇਤੀ ਤੋਂ ਪਾਸੇ ਕਰਨ ਜਾ ਰਹੀ ਹੈ। 65,000 ਏਕੜ ਕੋਈ ਥੋੜੇ ਨਹੀਂ ਹੁੰਦੇ। ਥੋੜੇ ਦਿਨ ਪਹਿਲਾਂ ਮੈਂ ਕਰਨਾਟਕਾ ਦੇ ਬੰਗਲੌਰ 'ਚ ਜਾ ਕੇ ਆਇਆ, ਉੱਥੇ 1777 ਪਿੱਛੇ ਲੋਕ ਲੜੇ ਨੇ ਔਰ ਜ਼ਮੀਨ ਦਾ 1 ਇੰਚ ਨਹੀਂ ਦਿੱਤਾ। ਸਾਡਾ ਤਾਂ 65,000 ਏਕੜ ਤੋਂ ਉੱਪਰ ਹੈ। ਸੋ ਹੱਥ ਖੜੇ ਕਰਕੇ ਸਹਿਮਤੀ ਦਿਓ ਕਿ ਅਸੀਂ ਇੱਕ ਵੀ ਇੰਚ ਉਸ ਜ਼ਮੀਨ ਦਾ ਇਹ ਸਰਕਾਰ ਨੂੰ ਨਹੀਂ ਲੈਣ ਦੇਣਾ। ਅਸੀਂ ਉਹਦੀ ਲੜਾਈ ਲੜਾਂਗੇ, ਅੰਤ ਤੱਕ ਲੜਾਂਗੇ। ਸੋ ਤੁਹਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ ਵੱਲੋਂ। ਮੈਂ ਸਿਰਫ ਇੰਨਾ ਦੱਸਣਾ ਚਾਹੁੰਦਾ ਕਿ ਕੌਮੀ ਇਨਸਾਫ ਮੋਰਚੇ ਨੇ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਅੰਦਰ ਆਵਾਜ਼ ਦਿੱਤੀ ਹੈ। ਇਹ ਆਵਾਜ਼ ਐਸਡੀਐਮ ਰਾਹੀਂ ਤੇ ਡੀਸੀਆਂ ਰਾਹੀਂ ਡੀਸੀ ਦਫ਼ਤਰਾਂ 'ਤੇ ਆਪਾਂ ਇਕੱਠੇ ਹੋ ਰਹੇ ਹਾਂ। ਮੁਜ਼ਾਹਰਾ ਕਰਕੇ ਜਾਣਾ। ਮੇਰੀ ਅਪੀਲ ਹੈ, ਨੇੜੇ ਡੀਸੀ ਦਫ਼ਤਰ ਹੈ, ਅਰਥੀਆਂ ਬਣਾ ਲਈਆਂ ਨੇ ਆਪਣੇ ਸਾਥੀਆਂ ਨੇ, ਉੱਥੇ ਬਾਪੂ ਜੀ ਉਹਨਾਂ ਅਰਥੀਆਂ ਨੂੰ ਅੱਗ ਲਾਉਣਗੇ। ਕੋਈ ਵੀ ਇੱਧਰ ਉੱਧਰ ਹੀਲ ਉਚਰ ਨਾ ਕਰਿਓ, ਇੱਕ ਪਾਸਾ ਸੜਕ ਦਾ ਰੋਕ ਕੇ ਉੱਥੇ ਡੀਸੀ ਦਫ਼ਤਰ ਦੇ ਸਾਹਮਣੇ ਅਰਥੀਆਂ ਨੂੰ ਅੱਗ ਲਾ ਕੇ ਉਹਨਾਂ ਦਾ ਜਿਹੜਾ ਕਹਿੰਦੇ ਆਪਾਂ ਨੇ ਅੰਤਮ ਸੰਸਕਾਰ।